ਭਾਈ ਅੰਮ੍ਰਿਤਪਾਲ ਸਿੰਘ ਨੂੰ ਨਜ਼ਰਬੰਦ ਕੀਤਾ ਗਿਆ ਨੇ, ਇਹ ਆਵਾਜ਼ ਚੁੱਪ ਕਰਾਉਣ ਲਈ ਕੀਤਾ। ਇਹ ਜਿਹੜਾ ਹਮਲਾ ਹੋ ਰਿਹਾ ਪੰਜਾਬ ਤੇ, ਤੁਹਾਡਾ ਮਦਰਲੈਂਡ ਤੁਹਾਡੇ ਕੋਲੇ ਨਹੀਂ ਰਿਹਾ।
ਭਾਈ ਸਾਹਿਬ, ਮੈਂ ਨਾ ਤੁਹਾਨੂੰ ਇੱਕ ਵੀਡੀਓ ਦਿਖਾਣਾ, ਇਹਦੇ ਤੇ ਮੇਰਾ ਕੁਐਸਚਨ ਹੈ।
ਹਾਂਜੀ
ਪਹਿਲਾਂ ਤੁਸੀਂ ਵੀਡੀਓ ਦੇਖ ਲਓ, ਫਿਰ ਮੈਂ ਕੁਐਸਚਨ ਪੁੱਟ ਕਰਦਾ, ਫਿਰ ਤੁਸੀਂ ਆਪਣੇ ਵਿਚਾਰ ਦਿਓ।
ਹਾਂਜੀ
What is your name?
Dominlin Haokip.
Okay. And how did you learn how to use this gun? This gun looks bigger than you.
<laughs> It's compulsory to learn because I don't know how to <laughs> explain.
You try?
It's it's to protect our motherland.
Is to protect your motherland.
ਇਹ ਜਿਹੜਾ ਲੜਕਾ ਹੈ ਬਾਰ੍ਹਵੀਂ ਕਲਾਸ 'ਚ ਹੈ, ਵੀਹ ਸਾਲ ਉਮਰ ਦੱਸੀ ਜਾਂਦੀ ਹੈ, ਹਾਲਾਂਕਿ ਇਹ ਸ਼ਾਇਦ ਮਾਈਨਰ ਹੈ ਜਾਂ ਜੁਵਨਾਈਲ ਹੈ। ਮਨੀਪੁਰ ਦੇ ਵਿੱਚ ਐਡਾ ਵੱਡਾ ਕਾਂਡ ਹੋਇਆ, ਉੱਥੇ ਦੇ ਲੋਕਾਂ ਨੇ ਏ ਕੇ ਸੰਤਾਲੀ ਤੱਕ ਚੱਕੀ, ਉੱਥੇ ਐਨ ਐਸ ਏ ਨਹੀਂ। ਪਰ ਪੰਜਾਬ ਦੇ ਵਿੱਚ ਜੇ ਅਸੀਂ ਆਪਣੀ ਜਾਂ ਕੋਈ ਸਿੱਖ ਆਪਣੀ ਮਦਰਲੈਂਡ ਨੂੰ ਪ੍ਰੋਟੈਕਟ ਕਰਨ ਦੀ ਗੱਲ ਕਰੇ ਤਾਂ ਐਨ ਐਸ ਏ ਲਾ ਕੇ ਜੇਲ੍ਹ ਕਿਉਂ ਭੇਜ ਦਿੱਤਾ ਜਾਂਦਾ ਹੈ?
ਦੇਖੋ ਜੀ, ਮੈਂ ਤਾਂ ਕਹੂੰਗਾ ਜੀ ਭਾਈ ਸਾਹਿਬ, ਗੱਲ ਏਦਾਂ ਹੈ ਵੀ ਜੋ ਇਹ ਵਿਚਾਰੇ ਮਣੀਪੁਰ ਵਾਲਿਆਂ ਨਾਲ ਹੋ ਰਿਹਾ ਹੈ, ਬੜਾ ਜ਼ਿਆਦਾ ਮਾੜਾ ਹੋ ਰਿਹਾ। ਇਹਨਾਂ ਦਾ ਜਿਵੇਂ ਨੌਜਵਾਨ ਆਖਿਆ ਆਖ ਰਿਹਾ ਸੀ ਮਦਰਲੈਂਡ, ਜੋ ਮਦਰਲੈਂਡ ਸਾਰਿਆਂ ਨਾਲੋਂ ਜ਼ਰੂਰੀ ਹੁੰਦੀ ਹੈ ਬੰਦੇ ਨੂੰ। ਜੇ ਜੇ ਕੋਈ ਜੇ ਬੰਦੇ ਦਾ ਦੇਸ਼ ਹੀ ਹੈ ਨਹੀਂ, ਕੋਈ ਮੁਲਕ ਹੀ ਹੈ ਨਹੀਂ, ਤਾਂ ਪਿੱਛੇ ਰਹਿ ਕੀ ਜਾਂਦਾ? ਇਹਨਾਂ ਦੇ ਉੱਪਰ ਜੋ ਮਦਰਲੈਂਡ ਤੇ ਜੋ ਧਾਵਾ ਬੋਲਿਆ ਗਿਆ, ਮੈਂ ਸਮਝੂੰਗਾ ਜੋ ਦੂਜੀ ਕਮਿਊਨਿਟੀ ਆ ਉਹਨਾਂ ਨੇ ਹਥਿਆਰਾਂ ਨਾਲ ਬੋਲਿਆ ਗਿਆ, ਇਹਨਾਂ ਨੂੰ ਜੋ ਜਵਾਬੀ ਕਾਰਵਾਈ ਕਰਨੀ ਪਈ। ਤੇ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ, ਇੱਥੇ ਅਸਿੱਧੇ ਤਰੀਕੇ ਨਾਲ ਮਦਰਲੈਂਡ ਤੇ ਹਮਲਾ ਹੋ ਰਿਹਾ। ਤੁਸੀਂ ਦੇਖੋ ਆ ਜਿਹੜੇ ਮੈਂ ਕਹੂੰਗਾ ਯਮੁਨਾ ਤੋਂ ਪਾਰ ਵਾਲੇ ਨੇ, ਜਿਹੜੇ ਭਈਏ ਨੇ, ਉਹਨਾਂ ਨੂੰ ਇੱਥੇ ਇਨਫਿਲਟਰੇਟ ਕਰਾਇਆ ਜਾ ਰਿਹਾ। ਪੰਜਾਬ ਦਾ ਯੂਥ ਬਾਹਰ ਜਾ ਰਿਹਾ, ਡੈਮੋਗ੍ਰਾਫੀ ਜੋ ਚੇਂਜ ਹੋ ਰਹੀ ਹੈ ਅਸਿੱਧੇ ਤਰੀਕੇ ਦੇ ਨਾਲ, ਬੜੇ ਜ਼ਿਆਦਾ ਨਾਨ ਵਾਇਲੈਂਟ ਤਰੀਕੇ ਦੇ ਨਾਲ, ਬੜਾ ਜ਼ਿਆਦਾ ਇੱਕ ਦਿਮਾਗੀ ਤਰੀਕੇ ਦੇ ਨਾਲ ਪੰਜਾਬ ਦਾ ਜੋ ਮਦਰਲੈਂਡ ਹੈ ਉਸ ਦੇ ਉੱਪਰ ਜੋ ਇਨਫਿਲਟ੍ਰੇਸ਼ਨ ਹੋ ਰਹੀ ਹੈ। ਤੇ ਇੱਥੇ ਤੁਸੀਂ ਲਾ ਲਓ ਜਿਵੇਂ ਜੋ ਮੇਰਾ ਦਾਗਿਸਤਾਨ ਇੱਕ ਕਿਤਾਬ ਹੈ, ਉਸ ਦੇ ਵਿੱਚ ਜੋ ਜਿਵੇਂ ਰਸ਼ੀਅਨਸ ਨੇ ਅਟੈਕ ਕੀਤਾ ਸੀ, ਤੇ ਉਵੇਂ ਹੀ ਮੈਂ ਕਹੂੰਗਾ ਜਿਹੜੇ ਈਸਟਰਨਸ ਨੇ ਉਹ ਪੰਜਾਬ ਦੇ ਉੱਪਰ ਹਮਲਾ ਕਰ ਰਹੇ ਨੇ। ਤੇ ਇਹ ਬਸ ਸਮਝਣ ਦੀ ਲੋੜ ਹੈ। ਜਦੋਂ ਕਿਸੇ ਲੀਡਰ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਵੀ ਮੇਰੇ ਦੋਸਤੋ ਤੁਹਾਡੇ ਤੇ ਇਹ ਜਿਹੜਾ ਹਮਲਾ ਹੋ ਰਿਹਾ ਪੰਜਾਬ ਤੇ, ਤੁਹਾਡਾ ਮਦਰਲੈਂਡ ਤੁਹਾਡੇ ਕੋਲੇ ਨਹੀਂ ਰਿਹਾ, ਉਸ ਪਹਿਲੇ ਲੀਡਰ ਨੂੰ ਇਹਨਾਂ ਨੇ ਐਕਸੀਡੈਂਟ ਦੇ ਵਿੱਚ ਜੋ ਦਿੱਲੀ ਹਾਈਵੇ ਤੋਂ ਚੰਡੀਗੜ੍ਹ ਹਾਈਵੇ ਤੇ ਮਰਵਾ ਦਿੱਤਾ, ਦੀਪ ਸਿੱਧੂ। ਜਦੋਂ ਦੂਜੇ ਪ੍ਰਧਾਨ ਨੇ ਆ ਕੇ ਗੱਲ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਮੇਰੇ ਦੋਸਤੋ ਇਹ ਤੁਹਾਡੇ ਜਿਹੜੇ ਮਦਰਲੈਂਡ ਤੇ ਹਮਲਾ ਹੋ ਰਿਹਾ, ਤੇ ਐਨ ਐਸ ਏ ਲਾ ਕੇ ਉਧਰ ਭੇਜ ਦਿੱਤਾ ਵੀ ਤੇ ਗੱਲ ਨਾ ਪਹੁੰਚੇ, ਹਊਆ ਕ੍ਰੀਏਟ ਹੋ ਜਾਵੇ। ਉੱਥੇ ਗੱਲ ਹੈ, ਉੱਥੇ ਬੜੀ ਵੋਲਾਟਾਈਲ ਸਿਚੁਏਸ਼ਨ ਸੀ, ਹਥਿਆਰਾਂ ਵਾਲੀ ਗੱਲ ਸੀ। ਇਹ ਹੁਣ ਜੋ ਮੈਂ ਕਹੂੰਗਾ ਭਾਰਤ ਸਰਕਾਰ ਦੇ ਹੱਥੋਂ ਵੀ ਬਾਹਰ ਹੋ ਚੁੱਕੀ ਹੈ, ਜਾਂ ਇਹ ਆਪਦੀ ਉੱਥੇ ਸਰਕਾਰ ਬਣਾਉਣ ਦੀ ਖਾਤਰ ਇਹ ਕੁਝ ਕਰ ਰਹੇ ਨੇ।
ਪਰ ਜੋ ਪੰਜਾਬ ਦੇ ਵਿੱਚ ਕੀਤਾ ਬੜੇ ਹੀ ਤਰੀਕੇ ਦੇ ਨਾਲ, ਇੱਕ ਤਾਂ ਜਿਵੇਂ ਹੁੰਦਾ ਕਿਸੇ ਨੂੰ ਸਿੱਧੀ ਗੋਲੀ ਮਾਰ ਦੇਣੀ, ਇੱਕ ਹੁੰਦਾ ਕਿਸੇ ਨੂੰ ਕੱਚ ਭੋਰ ਕੇ ਦੇ ਦੇਣਾ, ਸਲੋ ਪੋਇਜ਼ਨ ਦੇ ਦੇਣਾ, ਤੇ ਪੰਜਾਬ ਦੇ ਨਾਲ ਕੱਚ ਭੋਰ ਕੇ ਦੇਣਾ, ਸਲੋ ਪੋਇਜ਼ਨ ਦੇਣ ਵਾਲੀ ਜਿਹੜਾ ਵਤੀਰਾ ਹੋ ਰਿਹਾ ਹੈ, ਤੇ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਜ਼ਰਬੰਦ ਕੀਤਾ ਗਿਆ ਨੇ, ਇਹ ਆਵਾਜ਼ ਚੁੱਪ ਕਰਾਉਣ ਲਈ ਕੀਤਾ। ਇਹ ਜੋ ਨੈਰੇਟਿਵ ਬਿਲਡ ਕੀਤਾ ਸੀ, ਉਹ ਨੈਰੇਟਿਵ ਬਿਲਡ ਹੋਣ ਤੋਂ ਰੋਕਣ ਦੇ ਲਈ ਕੀਤਾ ਗਿਆ, ਲੋਕਾਂ ਦੇ ਮਨਾਂ ਦੇ ਡਰ ਤੇ ਸਹਿਮ ਕ੍ਰੀਏਟ ਕਰਨ ਦੇ ਲਈ ਮੈਂ ਕਹੂੰਗਾ ਐਨ ਐਸ ਏ ਲਾਈ ਗਈ।